ਕਰੀਏ। ਇਹ ਜਿਹੜਾ ਸ਼ਲੋਕ ਮੈਂ ਪੜ੍ਹਦਾ, ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿਨ ਮੀਤ। ਨਾਨਕ ਮੂਰਤ ਚਿੱਤਰ ਜਿਉ, ਛਾਡਤ ਨਾਹਿਨ ਭੀਤ। ਮਨ ਮਾਇਆ ਦੇ ਵਿੱਚ ਫਸਿਆ ਹੋਇਆ। ਮਾਇਆ ਕੀ ਹੈ, ਇਹਦੇ ਤੇ ਪਿੱਛੇ ਸ਼ਲੋਕਾਂ 'ਚ ਵਿਚਾਰ ਹੋਈ ਹੈ। ਹੋ ਸਕੇ ਤੇ ਜ਼ਰੂਰ ਪਿਛਲੇ ਸ਼ਲੋਕ ਸ਼ੁਰੂ ਤੋਂ ਲੈ ਕੇ ਸੁਣੋਗੇ ਤੇ ਮਾਇਆ ਦੀ ਵਿਆਖਿਆ ਸਮਝ ਆਵੇ ਪਹਿਲਾਂ, ਕਿਉਂਕਿ ਇਹ ਚੀਜ਼ ਹੀ ਬਹੁਤ ਵਿਆਖਿਆ ਮੰਗਦੀ ਹੈ। ਮਾਇਆ ਹਰ ਤਰ੍ਹਾਂ ਦੇ ਮਟੀਰੀਅਲ ਨੂੰ ਕਿਹਾ ਜਾਂਦਾ, ਉਹਦੇ ਵਿੱਚ ਸਾਡਾ ਸਰੀਰ ਵੀ ਆ ਜਾਂਦਾ। ਮਾਇਆ ਸਾਡੇ ਬੱਚੇ, ਸਾਡਾ ਪਰਿਵਾਰ, ਮਟੀਰੀਅਲ, ਹਰ ਚੀਜ਼। ਮਾਇਆ ਸਿਰਫ ਕੋਈ ਸੋਨਾ ਚਾਂਦੀ ਜਾਂ ਪੈਸਾ ਹੀ ਨਹੀਂ ਹੁੰਦਾ ਮਾਇਆ। ਤੇ ਮਨ ਮਾਇਆ ਵਿੱਚ ਰਮਿਆ ਹੋਇਆ। ਰਮਣਾ ਚਾਹੀਦਾ ਸੀ ਰਾਮ ਵਿੱਚ, ਲੱਗਣਾ ਚਾਹੀਦਾ ਸੀ ਰਮਿਆ ਹੋਇਆ, ਇੱਕ ਮਿੱਕ ਹੋਣਾ। ਰਮਣਾ ਮੀਨਜ਼ ਹੁੰਦਾ ਇੱਕ ਮਿੱਕ ਹੋਣਾ। ਮਨ ਚਾਹੀਦਾ ਸੀ ਰਾਮ ਵਿੱਚ ਲੱਗਣਾ। ਰਾਮ ਕੀ ਹੈ, ਇਹਦੀ ਵਿਆਖਿਆ ਵੀ ਪਿੱਛੇ ਹੋਈ ਹੈ। ਸਭ ਪਾਸੇ ਜੋ ਫੈਲਿਆ ਹੋਇਆ ਅਸਤਿਤਵ ਹੈ, ਸਮੱਗਰ ਹੈ, ਸਾਰਾ ਕੁਝ ਹੈ, ਇਹੀ ਰਾਮ ਹੈ, ਰਮਿਆ ਹੋਇਆ ਜਿਹੜਾ, ਜਿਸ ਕਰਕੇ
ਵਿਆਖਿਆ ਆਪਾਂ ਕਰਦੇ ਹਾਂ। ਸ਼ਲੋਕ ਬੜਾ ਹੀ ਪਹਿਲਾਂ ਵਾਲੇ ਸ਼ਲੋਕਾਂ ਦੀ ਤਰ੍ਹਾਂ ਹੀ ਪਿਆਰਾ ਹੈ। ਪੂਰੀ ਗੁਰਬਾਣੀ ਹੀ ਗੁਰੂ ਮਹਾਰਾਜ ਨੇ ਮਨ ਤੇ ਕੰਮ ਕੀਤਾ ਹੈ ਤੇ ਸਾਰੀ ਗੁਰਬਾਣੀ ਵਿੱਚ ਸਾਡੇ ਮਨ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਹੈ, ਇਸ ਬਾਰੇ ਹੀ ਸਮਝਾਇਆ ਗਿਆ ਹੈ। ਸੋ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਦੇ ਹਾਂ। ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹੀ ਮੀਤ। ਨਾਨਕ ਮੂਰਤ ਚਿੱਤਰ ਜਿਉ, ਛਾਡਤ ਨਾਹੀ ਭੀਤ। ਸਾਡਾ ਮਨ ਮਾਇਆ ਦੇ ਵਿੱਚ ਰਮਿਆ ਭਾਵ ਫਸਿਆ ਹੋਇਆ ਹੈ ਤੇ ਬਹੁਤ ਯਤਨ ਕਰਨ ਉਪਰੰਤ ਵੀ ਸਾਡਾ ਮਨ ਮਾਇਆ ਦੇ ਬੰਧਨਾਂ ਵਿੱਚੋਂ ਨਿਕਲ ਨਹੀਂ ਰਿਹਾ। ਮਾਇਆ ਦੀ ਆਪਾਂ ਕੋਈ ਪ੍ਰੋਪਰ ਵਿਆਖਿਆ ਨਹੀਂ ਕਰ ਸਕਦੇ, ਕਿਉਂਕਿ ਮਾਇਆ ਮਟੀਰੀਅਲ ਨੂੰ ਕਿਹਾ ਜਾਂਦਾ ਹੈ। ਮਟੀਰੀਅਲ ਦੁਨੀਆ ਦੇ ਵਿੱਚ ਫੈਲਿਆ।
ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਹਨ ਕਿ ਹੇ ਨਾਨਕ, ਜਿਵੇਂ ਇੱਕ ਚਿੱਤਰ ਦੇ ਵਿੱਚ ਮੂਰਤ, ਜੋ ਇੱਕ ਚਿੱਤਰ ਦੇ ਵਿੱਚ ਮੂਰਤ ਫਸੀ ਹੁੰਦੀ ਹੈ, ਸਾਡਾ ਮਨ ਮਾਇਆ ਦੇ ਵਿੱਚ ਇਸ ਤਰ੍ਹਾਂ ਫਸ ਚੁੱਕਿਆ ਹੈ ਜਿਵੇਂ ਇੱਕ ਮੂਰਤ ਦੇ ਵਿੱਚ ਕੋਈ ਕਿਸੇ ਚਿੱਤਰ ਨੂੰ ਆਕਾਰ ਦਿੰਦੇ ਹਾਂ, ਉਹ ਫਸ ਜਾਂਦਾ ਹੈ ਉਸ ਵਿੱਚ, ਕਿਉਂਕਿ ਮੂਰਤ ਕਦੇ ਵੀ ਚਿੱਤਰ ਤੋਂ ਵੱਖ ਨਹੀਂ ਹੋ ਸਕਦੀ, ਉਹ ਉਸ ਨੂੰ ਚੁੰਬੜੀ ਹੋਈ ਹੁੰਦੀ ਹੈ। ਮਾਇਆ ਤੋਂ ਦੂਰ ਰਹਿਣ ਲਈ ਸਾਨੂੰ ਆਪਣੇ ਆਪ ਨਾਲ ਬੈਠਣਾ ਪਵੇਗਾ ਤੇ ਆਪਣੇ ਮਨ ਨਾਲ ਸਵਾਲ ਕਰਨੇ ਪੈਣਗੇ, ਤੇ ਉਹ ਕਿਵੇਂ ਹੋਣਗੇ? ਗੁਰਬਾਣੀ ਨਾਲ ਜੁੜ ਕੇ। ਮਨ ਦੀ ਸ਼ਾਂਤੀ ਲਈ ਸਾਨੂੰ ਗੁਰਬਾਣੀ ਦਾ ਸਹਾਰਾ ਲੈਣਾ ਚਾਹੀਦਾ ਹੈ। ਹਰ ਰੋਜ਼ ਨਿਤਨੇਮ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ।